ਤਾਂ ਏਸ਼ੀਆ ਕੱਪ ਹੋ ਰਿਹਾ ਤੇ ਫਾਈਨਲ ਮੈਚ ਹੈ ਭਾਰਤ ਅਤੇ ਪਾਕਿਸਤਾਨ ਦਾ। ਤਾਂ ਜਦੋਂ ਵੀ ਭਾਰਤ ਪਾਕਿਸਤਾਨ ਦਾ ਮੈਚ ਹੁੰਦਾ ਤਾਂ ਬੜਾ ਰੋਮਾਂਚਕ ਹੁੰਦਾ ਤੇ ਦਰਸ਼ਕ ਵੀ ਪੂਰੇ ਅ, ਜਿਹੜਾ ਇੰਤਜ਼ਾਰ ਕਰਦੇ ਹੁੰਦੇ ਨੇ, ਉਹ ਵੀ ਪੂਰਾ ਅ, ਕਹਿ ਸਕਦੇ ਹਾਂ ਕਿ ਇਸੇ ਵਧੀਆ ਤਰੀਕੇ ਦੇ ਨਾਲ ਮੈਚ ਨੂੰ ਦੇਖਦੇ ਨੇ, ਇੰਜੋਏ ਕਰਦੇ ਨੇ, ਲੋਕਾਂ ਦੇ ਵਿੱਚ ਵੱਖਰੀ ਐਕਸਾਈਟਮੈਂਟ ਹੁੰਦੀ ਹੈ। ਤਾਂ ਇਸੇ ਤਰ੍ਹਾਂ ਅ, ਹੁਣ ਇੰਡੀਆ ਟੀਮ ਨੂੰ ਜਿਹੜਾ ਉਹ ਹੌਸਲਾ ਅਫਲਾਈ- ਅਫਜ਼ਾਈ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਤਾਂ ਅੰਮ੍ਰਿਤਸਰ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਹੌਸਲਾ ਅਫਜ਼ਾਈ ਜਿਹੜੀ ਹੈ ਭਾਰਤੀ ਟੀਮ ਨੂੰ ਦਿੱਤੀ ਗਈ ਹੈ। ਅੰਮ੍ਰਿਤਸਰ ਦੁਬਈ 'ਚ ਅੰਮ੍ਰਿਤ ਦੁਬਈ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦਰਮਿਆਨ ਏਸ਼ੀਆ ਕੱਪ ਦਾ ਫਾਈਨਲ ਮੈਚ ਖੇਡਿਆ ਜਾਣਾ। ਦੋਵੇਂ ਟੀਮਾਂ ਵਿਚਾਲੇ ਹਮੇਸ਼ਾ ਹੀ ਵਧੀਆ ਮੁਕਾਬਲਾ, ਭਿਆਨਕ ਮਾ- ਮੁਕਾਬਲਾ ਵੇਖਣ ਨੂੰ ਮਿਲਦਾ ਤੇ ਅੱਜ ਵੀ ਅ, ਕ੍ਰਿਕਟ ਪ੍ਰੇਮੀਆਂ ਵਿੱਚ ਖਾਸ ਜੋਸ਼ ਅਤੇ ਰੋਮਾਂਚ ਦੇਖਣ ਨੂੰ ਮਿਲ ਰਿਹਾ। ਦੋਵੇਂ ਦੇਸ਼ਾਂ ਦੀਆਂ ਨਿਗਾਹਾਂ ਇਸ ਮੈਚ ਉੱਤੇ ਟਿਕੀਆਂ ਹੋਈਆਂ ਨੇ, ਕਿਉਂਕਿ ਇਤਿਹਾਸ ਦੇ ਪੰਨਿਆਂ ਵਿੱਚ ਪਾਕਿਸਤਾਨ ਅਜੇ ਤੱਕ ਬਾਰਾਂ ਫਾਈਨਲਾਂ ਦੇ ਵਿੱਚੋਂ ਅੱਠ ਫਾਈਨਲ ਜਿੱਤ ਚੁੱਕਿਆ, ਪਰ ਇਸ ਵਾਰ ਭਾਰਤੀ ਟੀਮ ਪੂਰੀ ਫਾਰਮ ਦੇ ਵਿੱਚ ਹੈ ਅਤੇ ਪ੍ਰਸ਼ੰਸਕਾਂ ਦੇ ਵੱਲੋਂ ਵੀ ਪੂਰਾ ਜਿਹੜਾ ਹੈ ਹੌਸਲਾ ਅਫਜ਼ਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਭਾਰਤ ਸਰਕਾਰ ਨੂੰ ਬਦਲੇਗਾ, ਇਹ ਕਹਿਣਾ ਹੈ ਪ੍ਰਸ਼ੰਸਕਾਂ ਦਾ। ਤਾਂ ਉਧਰ ਅੰਮ੍ਰਿਤਸਰ ਦੀ ਆਈਪੀਸੀ ਕ੍ਰਿਕਟ ਅਕੈਡਮੀ 'ਚ ਅੱਜ ਕੋਚ ਦੀਪਕ ਕੁਮਾਰ ਅਤੇ ਨੌਜਵਾਨ ਖਿਡਾਰੀਆਂ ਦੇ ਵੱਲੋਂ ਭਾਰਤੀ ਟੀਮ ਦੀ ਹੌਸਲਾ ਅਫਜ਼ਾਈ ਕੀਤੀ ਗਈ। ਉਹਨਾਂ ਆਖਿਆ ਕਿ ਭਾਰਤ ਨੇ ਪਹਿਲਾਂ ਹੀ ਮੈਚ ਜਿੱਤੇ ਨੇ ਅਤੇ ਪਾਕਿਸਤਾਨ ਦੋਵੇਂ ਹਾਰਿਆ, ਇਸ ਕਰਕੇ ਫਾਈਨਲ ਦੇ ਵਿੱਚ ਭਾਰਤੀ ਟੀਮ ਦਾ ਮਨੋਬਲ ਕਾਫੀ ਉੱਚਾ ਹੈ। ਖਿਡਾਰੀਆਂ ਦਾ ਕਹਿਣਾ ਹੈ ਕਿ ਅਭਿਸ਼ੇਕ ਸ਼ਰਮਾ ਅਤੇ ਸ਼ੁਭਮਨ ਗਿੱਲ ਦੀ ਬੱਲੇਬਾਜ਼ੀ ਇੱਕ ਵਾਰ ਫਿਰ ਚਮਕੇਗੀ ਅਤੇ ਭਾਰਤ ਨੂੰ ਜਿੱਤ ਵੱਲ ਲੈ ਕੇ ਜਾਏਗੀ। ਇਸ ਮੌਕੇ ਅੰਮ੍ਰਿਤਸਰ ਦੇ ਗੁਰੂ ਨਾਨਕ ਸਟੇਡੀਅਮ, ਜਿਸ ਨੂੰ ਗਾਂਧੀ ਗਰਾਊਂਡ ਵੀ ਕਹਿੰਦੇ ਨੇ, ਉਸ ਵਿੱਚ ਪ੍ਰੈਕਟਿਸ ਕਰ ਰਹੇ ਖਿਡਾਰੀਆਂ ਦਾ ਕਹਿਣਾ ਹੈ ਕਿ ਸਾਡੀ ਟੀਮ ਇਸ ਵੇਲੇ ਪੂਰੀ ਤਰ੍ਹਾਂ ਜੋਸ਼ ਵਿੱਚ ਹੈ ਤੇ ਇਸ ਵਾਰ ਉਹ ਪਾਕਿਸਤਾਨ ਨੂੰ ਹਰਾ ਕੇ ਏਸ਼ੀਆ ਦਾ ਭਾਰਤ ਕੱਪ ਭਾਰਤ ਲੈ ਕੇ ਆਏਗਾ ਅਤੇ ਭਾਰਤ ਦਾ ਮਾਣ ਵਧੇਗਾ। ਕੀ ਕੁਝ ਕਹਿਣਾ ਉਹਨਾਂ ਨੇ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
सर, मेरा नाम दीपक है और मैं I P C cricket academy Amritsar का इंचार्ज हूँ।
ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਇੰਡੀਆ ਤੇ ਪਾਕਿਸਤਾਨ ਦਾ ਮੈਚ ਹੋਣ ਜਾ ਰਿਹਾ, ਫਾਈਨਲ ਮੈਚ ਏਸ਼ੀਆ ਕੱਪ ਹੋਣ ਜਾ ਰਿਹਾ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
सर, एक बढ़िया मैच होगा जिसमें कि इंडियन टीम विन करेगी। अगर इंडिया की फर्स्ट बैटिंग आती है तो दो सौ प्लस रन हो जाएगा, आराम से होगा, क्योंकि अभिषेक शर्मा पावर प्ले में बहुत मारेगा और उनके बॉलर को तो बहुत पीटेगा। जो उनका शाहिद मेन बॉलर्स है, वो पहली बॉल के तीन दो मैचेस, तीन मैच जितने भी हुए हैं, वो पहली बॉल पर सिक्सर लगा रहा है।
इंडिया के किस खिलाड़ी इस पर फॉर्म में नजर आ रहे हैं आपको?
अ, सर, अभिषेक शर्मा वन साइडेड, जो कि दो सौ प्लस एवरेज के साथ खेल रहा है और दूसरा अपना हार्दिक पांड्या, अ, तिलक वर्मा, ये फॉर्म में है।
अगर कप्तान सूर्य कुमार की जात- बात की जाए तो क्या कहना चाहेंगे आप?
अ, सर, वो अभी चलो मानते हैं फॉर्म में नहीं है, लेकिन हमारा अभिषेक ही काफ़ी है सबके लिए पावर प्ले में।
अगर बॉलरों की बात की जाए तो बॉलरों में कौन बढ़िया है?
सर, बुमराह सबसे ज़्यादा विकेट निकालेगा, उसे बाद में कुलदीप निकालेगा और अक्षर पटेल तो ऑलराउंडर का बढ़िया प्लेयर है, बॉलिंग भी बैट रन करेगा और विकेटें भी निकालेगा।
पाकिस्तान के किस खिलाड़ी को बढ़िया मानते हैं आप?
सर, फ़खर ज़मान।
तो मैच टफ हो सकता है, लगता है आपको?
हम्म, सर नहीं, मुझे तो वन साइड लगता है, वन साइड मैच होगा क्योंकि इंडिया फाइनल छोड़ेगा नहीं सर।
तो लग ਠੀਕ।
ਆਸ਼ੂ।
ਆਸ਼ੂ ਜੀ, ਕੀ ਕਹਿਣਾ ਚਾਹੁੰਦੇ ਇੰਡੀਆ ਔਰ ਪਾਕਿਸਤਾਨ ਦਾ ਮੈਚ?
ਇੰਡੀਆ ਔਰ ਪਾਕਿਸਤਾਨ ਦਾ ਮੈਚ ਬਹੁਤ ਵਧੀਆ ਹੋਊਗਾ।
ਕਿਹੜੇ ਖਿਡਾਰੀ ਨੂੰ ਤੁਸੀਂ ਇੱਥੇ ਵਧੀਆ ਮਾਰਦੇ ਨੇ?
ਅਭਿਸ਼ੇਕ ਸ਼ਰਮਾ।
ਹੋਰ ਕਿਹੜੇ ਖਿਡਾਰੀ ਇਸ ਫਾਰਮ 'ਚ ਨਜ਼ਰ ਆ ਰਹੇ ਤੁਹਾਨੂੰ?
ਹਾਰਦਿਕ ਪਾਂਡਿਆ, ਤਿਲਕ ਵਰਮਾ, ਅਕਸ਼ਰ ਪਟੇਲ।
ਅਗਰ ਗੱਲ ਕੀਤੀ ਜਾਏ ਬੋਲਰਾਂ ਦੀ, ਬੋਲਰਾਂ 'ਚ ਕਿਸ ਤਰ੍ਹਾਂ ਤੁਹਾਨੂੰ ਕਿਹੜੇ ਖਿਡਾਰੀ ਵਧੀਆ ਲੱਗ ਰਹੇ ਨੇ?
First Jasprit Bumrah and second Hardik Pandya.
ਜੇਕਰ ਕਪਤਾਨ ਸੂਰਯ ਕੁਮਾਰ ਦੀ ਗੱਲ ਕੀਤੀ ਜਾਵੇ, ਉਹ ਫਾਰਮ 'ਚ ਨਜ਼ਰ ਆ ਰਹੇ ਤੁਹਾਨੂੰ ਇਸ ਵੇਲੇ ਕਿ ਨਹੀਂ?
ਜੀ, ਇਸ ਵੇਲੇ ਫੋਰਮ 'ਚ ਤਾਂ ਨਹੀਂ ਹੈਗੇ, ਬਟ ਫਾਈਨਲ 'ਚ ਕੀ ਪਤਾ ਵਧੀਆ ਖੇਲਣ।
ਲੱਗਦਾ ਇੰਡੀਆ ਇਸ ਵਾਰੀ ਮੈਚ ਜਿੱਤੇਗੀ ਕਿ ਟਫ ਲੱਗੇਗਾ?
ਜੀ, ਇੰਡੀਆ ਫਾਈ ਮੈਚ ਜਿੱਤੇਗੀ।
ਠੀਕ।
ਤੇਜਸ, ਮੈਂ ਅੰਮ੍ਰਿਤਸਰ ਕ੍ਰਿਕਟ ਅਕੈਡਮੀ ਆਈ ਪੀ ਸੀ ਏ ਨਾਮ ਆ, ਮੈਂ ਉਹ 'ਚ ਪ੍ਰੈਕਟਿਸ ਕਰਦਾ। ਮੇਰੇ ਕੋਚ ਦਾ ਨਾਮ ਦੀਪਕ ਸਰ ਆ।
ਤੇ ਕੀ ਕਹਿਣਾ ਚਾਹੋਗੇ, ਅੱਜ ਇੰਡੀਆ ਤੇ ਪਾਕਿਸਤਾਨ ਦਾ ਮੈਚ ਹੋ ਰਿਹਾ?
INDIA PAKISTAN ਦਾ ਮੈਚ ਅੱਜ ਬਹੁਤ ਵਧੀਆ ਹੋਊਗਾ। One sided India Asia cup ਜਿੱਤੂਗੀ।
ਕਿਹੜੇ ਕਿਹੜੇ ਖਿਡਾਰੀ ਫਾਰਮ 'ਚ ਨਜ਼ਰ ਆ ਰਹੇ ਇਸ ਵੇਲੇ ਤੁਹਾਨੂੰ?
ਅਭਿਸ਼ੇਕ ਸ਼ਰਮਾ, ਹਾਰਦਿਕ ਪਾਂਡਿਆ, ਬੁਮਰਾਹ, ਤਿਲਕ ਵਰਮਾ।
ਤੇ ਜੇ ਸੂਰਯ ਕੁਮਾਰ ਦੀ ਗੱਲ ਕੀਤੀ ਜਾਏ ਕਪਤਾਨ ਦੀ, ਕਿਸ ਤਰ੍ਹਾਂ ਦੇ ਲੱਗ ਰਹੇ ਇਸ ਵੇਲੇ?
ਫਿਲਹਾਲ ਹਾਲੇ ਉਹ ਫੋਰਮ 'ਚ ਨਹੀਂ ਹੈਗੇ, ਲੇਕਿਨ ਫਾਈਨਲ 'ਚ ਫੋਰਮ 'ਚ ਆ ਸਕਦੇ ਆ।
ਤੇ ਜੇ ਬੋਲਰਾਂ ਦੀ ਗੱਲ ਕੀਤੀ ਜਾਏ, ਕਿਹੜੇ ਬੋਲਰ ਤੁਹਾਨੂੰ ਵਧੀਆ ਨਜ਼ਰ ਆ ਰਹੇ?
ਜਸਪ੍ਰੀਤ ਬੁਮਰਾਹ, ਹਾਰਦਿਕ ਪਾਂਡਿਆ, ਕੁਲਦੀਪ ਯਾਦਵ।
ਤੇ ਲੱਗਦਾ ਕਿ ਪਾਕਿਸਤਾਨ 'ਚ ਵੀ ਇਸ ਵੇਲੇ ਫਾਰਮ 'ਚ ਖਿਡਾਰੀ ਫਾਰਮ 'ਚ ਨਜ਼ਰ ਆ ਰਹੇ ਕਿ?
ਇੱਕ ਹੀ ਆਂਦੇ ਫਖਰ ਜ਼ਮਾਨ ਹਲੇ।
ਤੇ ਲੱਗਦਾ ਮੈਚ ਟਫ ਹੋ ਸਕਦਾ?
ਨਹੀਂ, India one sided Asia cup ਜਿੱਤ ਕੇ ਲਿਆਉਗੇ।
ਠੀਕ ਹੈ ਜੀ।
ਮੇਰਾ ਨਾਮ ਨਵਪ੍ਰੀਤ ਸਿੰਘ ਹੈ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ ਤੇ ਗਿਆਨ ਆਸ਼ਰਮ ਕ੍ਰਿਕਟ ਅਕੈਡਮੀ ਦੇ ਵਿੱਚ ਮੈਂ ਕੋਚ ਹਾਂ।
ਹਾਂਜੀ, ਜਿਹੜਾ ਅੱਜ ਏਸ਼ੀਆ ਕੱਪ ਹੋ ਰਿਹਾ, ਇਹਦੇ ਵੱਲੋਂ ਕੀ ਕਹਿਣਾ ਚਾਹੁੰਦੇ ਜੀ?
ਏਸ਼ੀਆ ਕੱਪ ਦਾ ਜਿਹੜਾ ਮੈਚ ਹੈ, ਬਹੁਤ ਹੀ ਐਕਸਾਈਟਿਡ ਹੈ ਅੱਜ ਜਿਹੜਾ ਹੋਣ ਵਾਲਾ, ਕਿਉਂਕਿ ਇਕਤਾਲੀ ਸਾਲ ਦੇ ਬਾਅਦ ਜਿਹੜਾ ਇੰਡੀਆ ਦਾ ਪਾਕਿਸਤਾਨ ਇਕੱਠੇ ਫਾਈਨਲ ਦੇ ਵਿੱਚ ਆਏ ਨੇ।
ਹਾਂਜੀ।
ਤੇ ਜਿਹੜਾ ਬਹੁਤ ਹੀ ਜ਼ਿਆਦਾ ਐਕਸਾਈਟਿਡ ਹੈ ਸਾਰੇ ਹੀ ਜਣੇ ਮੈਚ ਵੇਖਣ ਦੇ ਲਈ।
ਹਾਂਜੀ, ਜਿਹੜੇ ਇਹਨਾਂ ਦੇ ਮਤਲਬ ਆਪਣੇ ਪਲੇਅਰ ਹੈਗੇ ਨੇ, ਇਹਨਾਂ ਵਿੱਚੋਂ ਕਿਹੜਾ ਕਿਹੜਾ ਇਹਨਾਂ ਦਾ ਜਿਹੜਾ ਇਸ ਵੇਲੇ ਫਾਰਮ ਦੇ ਵਿੱਚ ਹੈਗਾ?
ਆਪਣੀ ਟੀਮ ਦੇ ਇੰਡੀਆ ਦੇ ਵੇਖਿਆ ਜਾਵੇ ਤਾਂ ਜਿਵੇਂ ਅਭਿਸ਼ੇਕ ਸ਼ਰਮਾ ਹੈ, ਸ਼ੁਭਮਨ ਗਿੱਲ ਹੈ ਤੇ ਬੋਲਿੰਗ ਦੇ ਵਿੱਚ ਕੁਲਦੀਪ ਯਾਦਵ, ਜਸਪ੍ਰੀਤ ਬੁਮਰਾਹ ਜਿਹੜੇ ਨੇ ਫਾਰਮ ਦੇ ਵਿੱਚ ਚੱਲ ਰਹੇ ਨੇ।
ਹਾਂਜੀ। ਹਾਂਜੀ।
ਬਾਕੀ ਸਾਰੇ ਪਲੇਅਰ ਜਿਹੜੇ ਕੰਟਰੀਬਿਊਟ ਕਰ ਰਹੇ ਨੇ।
ਹਾਂਜੀ। ਹਾਂਜੀ, ਜਿਹੜੇ ਦੋ ਮੈਚ ਮਤਲਬ ਕਿ ਪਿੱਛੇ ਹਾਰ ਗਏ, ਇਹਦਾ ਮਤਲਬ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਜਿਹੜੇ ਮੈਚ ਹਾਰ ਕੇ ਆ ਰਹੀ ਹੈ ਪਾਕਿਸਤਾਨ, ਉਹ ਤੇ ਚਲੋ ਟੀਮ ਐਫਰਟ ਹੈ ਜਿਹੜਾ ਪ੍ਰੋਪਰ ਉਹਨਾਂ ਦਾ ਨਹੀਂ ਲੱਗ ਪਾ ਰਿਹਾ, ਤਾਂ ਕਰਕੇ ਥੋੜ੍ਹਾ ਜਿਹਾ ਹੋ ਰਿਹਾ। ਬਾਕੀ ਸੋਚ ਰਹੇ ਹਾਂ ਕਿ ਅੱਜ ਦਾ ਮੈਚ ਜਿਹੜਾ ਥੋੜ੍ਹਾ ਵਧੀਆ ਜਾਏਗਾ, ਟੀਮ ਐਫਰਟ ਜਿਹੜਾ ਪਾਕਿਸਤਾਨ ਦਾ ਵਧੀਆ ਰਹੇਗਾ, ਕਿ ਮੈਚ ਵੇਖਣ ਦਾ ਵੀ ਥੋੜ੍ਹਾ ਮਜ਼ਾ ਆਏ।
ਮੇਰਾ ਨਾਮ ਸੰਚਿਤ ਮਹਾਜਨ, ਮੈਂ ਅੰਮ੍ਰਿਤਸਰ ਸ਼ਹਿਰ ਪੰਜਾਬ ਵੱਲੋਂ ਰਹਿਣ ਵਾਲਾ।
ਹਾਂਜੀ, ਜਿਹੜਾ ਅੱਜ ਏਸ਼ੀਆ ਕੱਪ ਦਾ ਮਤਲਬ ਕਿ ਫਾਈਨਲ ਮੈਚ ਹੋ ਰਿਹਾ, ਇਹਦੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ। ਅੱਜ INDIA PAKISTAN ਦਾ ਇਕਤਾਲੀ ਸਾਲਾਂ ਬਾਅਦ ਪਹਿਲੀ ਵਾਰੀ ਆਏ ਨੇ ਆਮਣੇ ਸਾਹਮਣੇ ਫਾਈਨਲ ਮੈਚ 'ਚ। ਵੇਖੋ, ਬੜਾ ਦਿਲਚਸਪ ਮੈਚ ਹੋਣਾ ਚਾਹੀਦਾ। ਜਿਹੜੀ ਟੀਮ ਵਧੀਆ ਖੇਡੇਗੀ, ਉਹਦੀ ਜਿੱਤ ਹੋਣੀ ਚਾਹੀਦੀ।
ਹਾਂਜੀ, ਅਹ ਜਿਹੜਾ ਇਸ ਵੇਲੇ ਦੇਖਿਆ ਜਾਵੇ ਅਮ, ਅਹ ਇੰਡੀਆ ਦੀ ਟੀਮ ਦੇ ਵਿੱਚ ਕਿਹੜਾ ਕਿਹੜਾ ਇਸ ਵੇਲੇ ਫਾਰਮ ਦੇ ਵਿੱਚ ਹੈਗਾ?
ਅਭਿਸ਼ੇਕ ਸ਼ਰਮਾ ਦੀ ਤੇ ਚਲੋ ਗੱਲ ਹੀ ਵੱਖਰੀ ਆ। ਬਾਕੀ ਸ਼ੁਭਮਨ ਗਿੱਲ ਥੋੜੇ ਦੋ ਮੈਚਾਂ 'ਚ ਥੋੜੇ ਠੰਡੇ ਨੇ, ਪਰ ਇਸ ਅੱਜ ਲੱਗਦਾ ਪਿਆ ਕਿ ਸ਼ਾਹੀਨ ਸ਼ਾਹ ਅਫਰੀਦੀ ਨੂੰ ਵੇਖ ਕੇ ਫਿਰ ਤੋਂ ਫਾਰਮ 'ਚ ਆਉਣਗੇ। ਬਾਕੀ ਇੰਡੀਆ ਦੀ ਬੋਲਿੰਗ ਦੀ ਗੱਲ ਕਰੀਏ, ਜਸਪ੍ਰੀਤ ਬੁਮਰਾਹ ਤੇ ਹੈ ਹੀ ਹੈ ਵਾ, ਕੁਲਦੀਪ ਯਾਦਵ ਦੀ ਫਿਰਕੀ, ਬਾਕੀ ਸਾਰੇ ਹੋਰ ਵਧੀਆ ਪਲੇਅਰ ਨੇ ਆਪਣੇ।
ਹਾਂਜੀ।
ਸੂਰ- ਸੂਰਿਆ ਕੁਮਾਰ ਯਾਦਵ ਥੋੜੇ ਫਾਰਮ 'ਚ ਘੱਟ ਆ, ਬਾਕੀ ਵਧੀਆ ਹੈਗੇ ਸਾਰੇ।
ਹਾਂਜੀ, ਜੇ ਕੁਲਦੀਪ ਯਾਦਵ ਦੀ ਗੱਲ ਕਰੀਏ ਤਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੁਲਦੀਪ ਯਾਦਵ ਬਹੁਤ ਤਗੜੀ ਫਾਰਮ 'ਚ ਨੇ, ਉਹਨਾਂ ਨੇ ਹਰ ਇੱਕ ਮੈਚ 'ਚ ਵਿਕਟਾਂ ਕੱਢੀਆਂ ਨੇ। ਪਾਕਿਸਤਾਨ ਦੇ ਖਿਲਾਫ ਤੇ ਉਹਨਾਂ ਨੇ ਵੈਸੇ ਪਿਛਲੇ ਦੋ ਮੈਚਾਂ 'ਚ ਦੋਨਾਂ 'ਚ ਪਲੇਅਰ ਆਫ the match ਰਹੇ ਨੇ।
ਬਹੁਤ ਵਧੀਆ ਰਹੇਗਾ ਕੁਲਦੀਪ ਯਾਦਵ ਵੱਲੋਂ।
ਹਾਂਜੀ, ਜੇ ਪਾਕਿਸਤਾਨ ਦੀ ਟੀਮ 'ਚ ਵੇਖੀਏ ਤਾਂ ਕਿਹੜਾ ਕਿਹੜਾ ਇਸ ਵੇਲੇ ਫਾਰਮ 'ਚ ਹੈਗਾ?
ਪਾਕਿਸਤਾਨ ਦੀ ਟੀਮ ਵੱਲੋਂ ਤੇ ਬੋਲਿੰਗ ਇਸ ਟਾਈਮ ਦੋ ਪਿਛਲੇ ਦੋ ਮੈਚਾਂ ਤੋਂ ਵੇਖਿਆ ਜਾਵੇ ਤੇ ਬੋਲਿੰਗ ਬੜੀ ਫਾਰਮ 'ਚ ਲੱਗ ਰਹੀ ਹੈ। ਸ਼ਾਹੀਨ ਸ਼ਾਹ ਅਫਰੀਦੀ ਉਹ ਬੈਟਿੰਗ ਵੀ ਕਰ ਰਹੇ ਨੇ, ਛੱਕੇ ਵੀ ਮਾਰ ਰਹੇ ਨੇ ਤੇ ਨਾਲ ਪਹਿਲੇ ਓਵਰ 'ਚ ਵਿਕਟਾਂ ਵੀ ਲੈ ਕੇ ਦੇ ਰਹੇ ਨੇ। ਹਾਰਿਸ ਰੌਫ ਉਹ ਵੀ ਬੜਾ ਵਧੀਆ ਕਰ ਰਹੇ ਨੇ। ਬਾਕੀ ਉਹਨਾਂ ਦੇ ਬੈਟਸਮੈਨ ਫਖਰ ਜ਼ਮਾਨ ਜਿੱਦਾਂ ਹੋ ਗਿਆ, ਸਾਹਿਬਜ਼ਾਦਾ ਫਰਹਾਨ ਹੋ ਗਏ, ਉਹ ਥੋੜ੍ਹਾ ਵਧੀਆ ਕਰ ਰਹੇ ਨੇ।
ਹਾਂਜੀ, ਅਹ ਤੁਹਾਡਾ ਨਾਮ?
ਮੇਰਾ ਨਾਮ ਪ੍ਰਤੀਕ ਹੈ।
ਹਾਂਜੀ, ਜਿਹੜਾ ਅੱਜ ਏਸ਼ੀਆ ਕੱਪ ਹੋ ਰਿਹਾ, ਇਕਤਾਲੀ ਸਾਲਾਂ ਬਾਅਦ ਜਿਹੜੀ ਪਾਕਿਸਤਾਨ ਇੰਡੀਆ ਸ- ਅਹ ਸਾਹਮਣੇ ਦੋਨੋਂ ਟੀਮਾਂ ਆ ਰਹੀਆਂ ਦੇ ਵੱਲੋਂ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਬਹੁਤ ਦੇਰ ਬਾਅਦ ਇੰਡੀਆ ਪਾਕਿਸਤਾਨ ਦਾ ਫਾਈਨਲ ਮੈਚ ਹੋਣ ਲੱਗਾ ਹੈ ਤੇ ਅਸੀਂ ਉਮੀਦ ਕਰਦੇ ਕਿ ਇੰਡੀਆ ਹੀ ਜਿੱਤੇ ਤੇ ਸਾਰੇ ਪਲੇਅਰ ਬਹੁਤ ਵਧੀਆ ਖੇਡਣ ਦੇ, ਪਾਕਿਸਤਾਨ ਦੇ ਵੀ, ਇੰਡੀਆ ਦੇ ਵੀ।
ਹਾਂਜੀ, ਜਿਹੜੇ ਇੰਡੀਆ ਦੇ ਪਲੇਅਰ ਨੇ ਕਿਹੜੇ ਕਿਹੜੇ ਇਹਨਾਂ ਦੇ ਜਿਹੜੇ ਬਹੁਤ ਹੀ ਇਹਨਾਂ ਦੇ ਇਸ ਵੇਲੇ ਫਾਰਮ ਦੇ ਵਿੱਚ ਹੈਗੇ ਨੇ?
ਚਲੋ, ਅਭਿਸ਼ੇਕ ਸ਼ਰਮਾ ਤੇ ਬਹੁਤ ਵਧੀਆ ਖੇਡ ਰਿਹਾ ਹੈ। ਜੇ ਅਭਿਸ਼ੇਕ ਸ਼ਰਮਾ ਚੱਲ ਗਿਆ ਅੱਜ ਤੇ ਸਾਡੀ ਜਿੱਤ ਪੱਕੀ ਹੈ।
ਹਾਂਜੀ।
ਤੇ ਹਿੱਟਿੰਗ ਵਿੱਚ ਹਾਰਦਿਕ ਪਾਂਡਿਆ ਬਹੁਤ ਵਧੀਆ ਬੈਟਿੰਗ ਕਰਨ ਦਿਆ, ਸ਼ੁਭਮਨ ਗਿੱਲ ਬੜਾ ਵਧੀਆ ਸਟਾਰਟ ਦੇਣ ਦਿਆ ਟੀਮ ਨੂੰ।
ਤੇ ਜੇ ਬੋਲਰ ਦੇਖੀਏ ਤਾਂ ਬੋਲਰਾਂ ਵਿੱਚੋਂ ਕਿਹੜੇ ਕਿਹੜੇ ਕੰਮ?
ਬੋਲਰ ਬੋਲਰ ਸਾਡੇ ਸਾਰੇ ਵਧੀਆ ਹੈ।
ਹਾਂਜੀ।
ਪਹਿਲੇ ਓਵਰ 'ਚ ਹਾਰਦਿਕ ਵਿਕਟ ਕੱਢ ਰਿਹਾ ਹਰ ਹਰ ਮੈਚ 'ਚ।
ਹਾਂਜੀ।
ਹਾਂਜੀ, ਫਿਰ ਬੁਮਰਾ ਵੀ ਥੋੜ੍ਹੇ ਦਿਨ ਫੋਰਮ 'ਚ ਨਹੀਂ ਹੈਗਾ, ਪਰ ਇਸ ਮੈਚ 'ਚ ਲੱਗਦਾ ਕਿ ਫੋਰਮ 'ਚ ਆਏਗਾ ਬੁਮਰਾ, ਫਾਈਨਲ ਮੈਚ ਹੈ।
ਹਾਂਜੀ, ਜੇ ਦੇਖਿਆ ਜਾਵੇ ਤੇ ਪਾਕਿਸਤਾਨ ਵੱਲੋਂ ਜਿਹੜੇ ਉਹਨਾਂ ਦੇ ਕਿਹੜੇ ਕਿਹੜੇ ਪਲੇਅਰ ਇਹੋ ਜਿਹੇ ਨੇ ਕਿ ਜਿਹੜੇ ਬਹੁਤ ਹੀ ਐਸੇ ਵੇਲੇ ਬਹੁਤ ਵਧੀਆ ਖੇਡ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਚਲੋ, ਸਾਰੇ ਵਧੀਆ ਵਧੀਆ ਖੇਡਣ ਦੇ ਪਾਕਿਸਤਾਨ ਦੇ ਬੈਟਸਮੈਨ, ਬੋਲਰ ਵੀ ਬਹੁਤ ਵਧੀਆ ਕਰ ਰਹੇ ਨੇ।
ਹਾਂਜੀ ਹਾਂਜੀ। ਹਾਂਜੀ।
ਵੇਖੋ ਇੰਡੀਆ ਸਾਹਮਣੇ ਕਰਦੇ ਅੱਜ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.